ਝੋਨੇ ਦੀ ਪਰਾਲੀ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਹੈ, ਉਸ ਦਾ ਹੱਲ ਮਸ਼ੀਨਰੀ ਯੁੱਗ ਨੇ ਲੱਭ ਰਿਹਾ ਹੈ। ਇਹ ਰੈਕ ਹੈ ਜਿਹੜਾ ਟਰੈਕਟਰ ਦੇ ਮਗਰ ਪੈਂਦਾ ਹੈ। ਇਹਨੂੰ ਚਲਾ ਕੇ ਜਿੰਨੀ ਵੀ ਖੇਤ ਦੇ ਵਿੱਚ ਪਰਾਲੀ ਹੈ, ਉਹਨੂੰ ਇਕੱਠੀ ਕਰ ਲਿਆ ਜਾਂਦਾ ਹੈ। ਔਰ ਇਕੱਠੀ ਕਰਨ ਦੇ ਲਈ ਦੋਨਾਂ ਸਾਈਡਾਂ ਤੋਂ ਜਦੋਂ ਇਹਨੂੰ ਚਲਾਇਆ ਜਾਂਦਾ ਹੈ ਟਰੈਕਟਰ ਦੇ ਪਿੱਛੇ ਪਾ ਕੇ, ਤੇ ਇਸ ਤਰ੍ਹਾਂ ਪਰਾਲੀ ਨੂੰ ਇਕੱਠਾ ਕਰ ਦਿੰਦਾ ਦੋਨਾਂ ਸਾਈਡਾਂ ਤੇ। ਜੇ ਇੱਥੋਂ ਧਿਆਨ ਨਾਲ ਦੇਖਿਆ ਜਾਵੇ ਤੇ ਆਹ ਸਾਈਡ ਤੋਂ ਪਰਾਲੀ ਨੂੰ ਚੱਕ ਕੇ ਇੱਥੇ ਇਕੱਠੀ ਕਰ ਦਿੱਤੀ ਹੈ ਦੋਨਾਂ ਸਾਈਡਾਂ ਤੋਂ। ਇਹ ਘੱਟ ਤੋਂ ਘੱਟ ਪੰਦਰਾਂ ਅਠਾਰਾਂ ਫੁੱਟ ਦਾ ਏਰੀਆ ਹੈ ਜਿਹੜਾ ਬਿਲਕੁਲ ਐ ਸਾਫ਼ ਕਰਕੇ ਤੇ ਇੱਕ ਥਾਂ ਤੇ ਪਰਾਲੀ ਨੂੰ ਇਕੱਠੀ ਕਰ ਦਿੱਤਾ ਹੈ। ਔਰ ਉਸ ਤੋਂ ਬਾਅਦ ਇਹ ਜਿਹੜੀ ਇਕੱਠੀ ਕੀਤੀ ਹੋਈ ਪਰਾਲੀ ਹੈ, ਇਹਦੇ ਉੱਪਰ ਦੀ ਟਰੈਕਟਰ ਦੇ ਨਾਲ ਉਸ ਵੇਲਰ ਮਸ਼ੀਨ ਨੂੰ ਲੰਘਾਇਆ ਜਾਂਦਾ ਹੈ, ਜਿਹੜੀ ਕਿ ਸਾਰੀ ਇਸ ਪਰਾਲੀ ਨੂੰ ਇਕੱਠੀ ਕਰ ਲੈਂਦੀ ਹੈ ਔਰ ਇਕੱਠੀ ਕਰਨ ਤੋਂ ਬਾਅਦ ਵਿੱਚ ਇਸ ਵੇਲਰ 'ਚ ਲੈ ਜਾਂਦੀ ਹੈ। ਤੇ ਵੇਲਰ ਦੇ ਵਿੱਚ ਬਹੁਤ ਹੀ ਪਾਵਰਫੁਲ ਤਰੀਕੇ ਦੇ ਨਾਲ ਇਸ ਨੂੰ ਲਪੇਟ ਕੇ ਇਕੱਠੀ ਕਰਕੇ ਇਹਦੇ ਵਿੱਚ ਗੋਲ ਪਿੰਨੇ ਬਣਾਏ ਜਾਂਦੇ ਨੇ। ਆਪਾਂ ਹੁਣ ਦੇਖਦੇ ਹਾਂ ਵੀ ਇਹ ਵੇਲਰ ਮਸ਼ੀਨ ਕਿਸ ਤਰ੍ਹਾਂ ਚੱਲਦੀ ਹੈ ਔਰ ਕਿੱਦਾਂ ਇਹ ਵਰਕ ਕਰਦੀ ਹੈ। ਤੁਹਾਡੇ ਸਾਹਮਣੇ ਮਸ਼ੀਨ ਨੂੰ ਚਲਾ ਕੇ ਹੁਣੇ ਹੀ ਦਿਖਾਇਆ ਜਾਏਗਾ ਔਰ ਉਸ ਤੋਂ ਬਾਅਦ ਪਿੰਨਾ ਬਾਹਰ ਕਿਸ ਤਰ੍ਹਾਂ ਬਣ ਕੇ ਕੱਢਿਆ ਜਾਂਦਾ ਹੈ। ਹਾਂ, ਉਹ ਚੱਲ ਪਏ ਨੇ ਇਹਦੇ ਰੋਲੇ। ਆ ਦੇਖੋ ਕਿਸ ਤਰ੍ਹਾਂ ਇਹ ਮਸ਼ੀਨ ਪਰਾਲੀ ਨੂੰ ਚੱਕਣਾ ਚਾਲੂ ਕਰ ਦਿੱਤਾ ਔਰ ਪਿੱਛੋਂ ਬਿਲਕੁਲ ਇਕੱਠੀ ਕਰੀ ਜਾਂਦੀ ਹੈ। ਇਹ ਰਿਬਟਾਂ ਨੇ ਜਿਹੜੀਆਂ ਪਰਾਲੀ ਨੂੰ ਇਕੱਠੀਆਂ ਕਰ ਰਹੀਆਂ ਨੇ। ਦੇਖੋ, ਇਹਦੇ ਵਿੱਚ ਪਿੰਨਾ ਲਪੇਟਿਆ ਜਾ ਰਿਹਾ, ਮਸ਼ੀਨ ਪ੍ਰੋਪਰ ਕੰਮ ਕਰ ਰਹੀ ਹੈ। ਤੇ ਆਹ ਗੋਲ ਕਰਕੇ ਇਹ ਇਸ ਤਰ੍ਹਾਂ ਦੇਖੋ ਪਿੰਨਾ ਬਣਾਤਾ ਹੈ।
ਔਰ ਇਹਦੇ ਉੱਪਰ ਆ ਦੇਖੋ, ਨਾਲ ਦੀ ਨਾਲ ਲਪੇਟ ਕੇ ਇੱਕ ਜਾਲ ਦੀ ਤਰ੍ਹਾਂ ਇਸ ਪਰਾਲੀ ਨੂੰ ਇਕੱਠਾ ਕੀਤਾ ਔਰ ਦੂਸਰੇ ਖੇਤ ਦੇ ਵਿੱਚੋਂ ਵੀ ਇਦਾਂ ਹੀ ਕੀਤੀਆਂ ਗਈਆਂ ਨੇ। ਔਰ ਇਹਨਾਂ ਗੋਲ ਕੀਤੇ ਹੋਇਆਂ ਨੂੰ ਚੱਕ ਕੇ ਕਿਸੇ ਟਰਾਲੀ 'ਚ ਪਾ ਕੇ ਤੇ ਇਸ ਨੂੰ ਦੁਬਾਰਾ ਲਿਜਾਇਆ ਜਾ ਸਕਦਾ ਹੈ ਕਿਸੇ ਗੱਤਾ ਮਿਲ ਦੇ ਵਿੱਚ ਜਾਂ ਅਜਿਹੀ ਮਿਲ ਦੇ ਵਿੱਚ ਜਿੱਥੇ ਇਸ ਪਰਾਲੀ ਦੀ ਵਰਤੋਂ ਹੋ ਸਕਦੀ ਹੈ ਔਰ ਅੱਗ ਲਾਉਣ ਦੀ ਲੋੜ ਨਹੀਂ। ਇਸ ਮਸ਼ੀਨਰੀ ਦੇ ਨਾਲ ਦੇ ਵਿੱਚ ਹੀ ਇੱਕ ਤਾਂ ਪੋਲਿਊਸ਼ਨ ਤੋਂ ਬਚਾਇਆ ਜਾ ਸਕਦਾ ਵਾਤਾਵਰਨ ਨੂੰ, ਦੂਸਰਾ ਇਸ ਤੋਂ ਪੈਸੇ ਕਮਾਏ ਜਾ ਸਕਦੇ ਨੇ ਔਰ ਰੁਜ਼ਗਾਰ ਮਿਲਿਆ ਹੋਇਆ ਜਿਨ੍ਹਾਂ ਨੇ ਇਹ ਮਸ਼ੀਨ ਤਿਆਰ ਕੀਤੀ ਹੈ ਉਹਨਾਂ ਨੂੰ, ਔਰ ਜਿਨ੍ਹਾਂ ਨੇ ਮਸ਼ੀਨ ਖਰੀਦੀ ਹੈ ਟਰੈਕਟਰ ਦੇ ਪਿੱਛੇ ਲਾ ਕੇ ਪਰਾਲੀ ਨੂੰ ਇਕੱਠਿਆਂ ਕਰਦੇ ਨੇ। ਆਹ ਦੇਖੋ, ਇਹਨੂੰ ਬੈਕ ਕੀਤਾ, ਬੈਕ ਕਰਨ ਤੋਂ ਬਾਅਦ ਫਿਰ ਪਿੰਨਾ ਬਾਹਰ ਆਏਗਾ ਉਸੇ ਤਰ੍ਹਾਂ ਹੀ ਲਪੇਟ ਕੇ। ਹੁਣ ਇਹਦੇ ਉੱਪਰ ਲਪੇਟਿਆ ਜਾ ਰਿਹਾ ਜਾਲ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸਫਾਈ ਦੇ ਨਾਲ ਪਰਾਲੀ ਨੂੰ ਇਕੱਠਾ ਕੀਤਾ। ਔਰ ਸਾਰੇ ਜ਼ਿਮੀਂਦਾਰ ਕਿਸਾਨਾਂ ਨੂੰ ਚਾਹੀਦਾ ਹੈ ਕਿ ਇਸੇ ਤਰੀਕੇ ਨਾਲ ਪਰਾਲੀ ਨੂੰ ਇਕੱਠਾ ਕੀਤਾ ਜਾਵੇ, ਅੱਗ ਨਾ ਲਾਈ ਜਾਵੇ। ਔਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਹ ਮਸ਼ੀਨਰੀ ਤੇ ਸਬ ਸਬਸਿਡੀ ਹੋਵੇ ਜਾਂ ਘੱਟ ਰੇਟ ਤੇ ਮੁਹੱਈਆ ਕਰਾਇਆ ਜਾਵੇ, ਕਿਉਂਕਿ ਜੇ ਇਹਨੂੰ ਕਿਰਾਏ ਤੇ ਵੀ ਲੈ ਕੇ ਕੰਮ ਕਰਾਉਣਾ ਹੋਏਗਾ ਤੇ ਕਿਸਾਨਾਂ ਲਈ ਕਾਫੀ ਮਹਿੰਗਾ ਸਿਸਟਮ ਹੈ। ਇੰਨੀ ਮਹਿੰਗੀ ਮਸ਼ੀਨਰੀ ਛੋਟਾ ਕਿਸਾਨ ਲੈ ਵੀ ਨਹੀਂ ਸਕਦਾ ਤੇ ਉਹਨੂੰ ਕਿਰਾਏ ਤੇ ਹੀ ਲੈ ਕੇ ਇਹ ਕੰਮ ਕਰਾਉਣਾ ਪਏਗਾ। ਉਹਦੇ ਲਈ ਸਰਕਾਰ ਨੂੰ ਵੀ ਕੋਈ ਅਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਜਿਹਦੇ ਨਾਲ ਇੱਕ ਜ਼ਿਮੀਂਦਾਰ ਦਾ ਵੀ ਨੁਕਸਾਨ ਨਾ ਹੋਵੇ ਤੇ ਪੋਲੂਸ਼ਨ ਤੋਂ ਵੀ ਬਚਿਆ ਜਾ ਸਕੇ। ਔਰ ਅੱਗ ਲਾਉਣ ਨਾਲ ਜਿਹੜੇ ਧਰਤੀ ਦੇ ਉੱਪਰ ਬਹੁਤ ਸਾਰੇ ਅਜਿਹੇ ਕੀੜੇ ਨੇ ਜਿਹੜੇ ਫਸਲਾਂ ਲਈ ਵੀ ਲਾਹੇਵੰਦ ਨੇ ਔਰ ਸਿਹਤ ਲਈ ਵੀ ਜਿਨ੍ਹਾਂ ਦਾ ਕਾਫੀ ਫਾਇਦਾ ਹੈ ਔਰ ਹਾਨੀਕਾਰਕ ਕੀੜਿਆਂ ਨੂੰ ਖਾਂਦੇ ਨੇ। ਕਿਸਾਨਾਂ ਦੀ ਵੀ ਮਜਬੂਰੀ ਹੈ ਅੱਗ ਲਾਉਣੀ ਤੇ ਇਹ ਵੱਧ ਤੋਂ ਵੱਧ ਕਿਸਾਨਾਂ ਨੂੰ ਉਤਸ਼ਾਹਿਤ ਕਰਕੇ ਅਜਿਹੀ ਮਸ਼ੀਨਰੀ ਨੂੰ ਵਰਤੋਂ ਵਿੱਚ ਲਿਆ ਕੇ ਖੇਤੀ ਉਦਯੋਗ ਨੂੰ, ਇਸ ਧੰਦੇ ਨੂੰ ਲਾਹੇਵੰਦ ਬਣਾਉਣਾ ਚਾਹੀਦਾ ਹੈ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਲੋਕਾਂ ਨੂੰ ਵਧੀਆ ਸਹੂਲਤਾਂ ਮੁਹੱਈਆ ਕੀਤੀਆਂ ਜਾਣ। ਜੇ ਕਿਸਾਨ ਖੁਸ਼ਹਾਲ ਹੋਵੇਗਾ ਤੇ ਦੁਕਾਨਦਾਰ ਖੁਸ਼ਹਾਲ ਹੋਵੇਗਾ, ਮਜ਼ਦੂਰ ਖੁਸ਼ਹਾਲ ਹੋਵੇਗਾ, ਜਿਹਦੇ ਨਾਲ ਜਿੱਥੇ ਸਟੇਟ ਦੀ ਤਰੱਕੀ ਹੋਵੇਗੀ, ਉੱਥੇ ਪੰਜਾਬ ਦੀ ਤਰੱਕੀ ਹੋਵੇਗੀ, ਭਾਰਤ ਦੀ ਤਰੱਕੀ ਹੋਵੇਗੀ। ਔਰ ਵੱਧ ਤੋਂ ਵੱਧ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਕਦਮ ਚੱਕੇ ਜਾਣ ਜਿਹਦੇ ਨਾਲ ਸਾਰਿਆਂ ਦਾ ਜੀਵਨ ਪੱਧਰ ਉੱਚਾ ਹੋਵੇ। Mangal seven Son YouTube channel ਦੀ ਕੋਸ਼ਿਸ਼ ਰਹਿੰਦੀ ਹੈ ਕਿ ਆਪਣੇ ਸਰੋਤਿਆਂ ਨੂੰ ਕੋਈ ਨਾ ਕੋਈ ਨਵੀਂ ਚੀਜ਼ ਦਿਖਾਉਂਦੇ ਰਹੀਏ ਜਿਹਦੇ 'ਚ ਜਾਣਕਾਰੀ ਵੱਧਦੀ ਹੋਵੇ। ਔਰ ਉਮੀਦ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕਾਫੀ ਕਿਸਾਨਾਂ ਨੂੰ ਜਾਣਕਾਰੀ 'ਚ ਵਾਧਾ ਹੋਵੇਗਾ ਔਰ ਜਿਨ੍ਹਾਂ ਨੇ ਅਜਿਹਾ ਨਹੀਂ ਦੇਖਿਆ, ਉਹਨਾਂ ਨੂੰ ਵੀ ਦੇਖਣ ਤੋਂ ਬਾਅਦ ਉਹਨਾਂ ਦੀ ਜਾਣਕਾਰੀ 'ਚ ਵਾਧਾ ਹੋਏਗਾ। ਔਰ ਕੰਮ ਵੀ ਬਹੁਤ ਜਲਦੀ ਹੋ ਰਿਹਾ, ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾ ਰਿਹਾ ਹੈ ਪਰਾਲੀ ਨੂੰ ਇਕੱਠੀ ਕਰਨ ਦਾ। ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਪਰਾਲੀ ਨੂੰ ਇਕੱਠੀ ਕਰਕੇ ਇਹਦੇ ਪਿੰਨੇ ਬਣੇ ਨੇ। ਔਰ ਇਹਦੇ ਉੱਪਰ ਆ ਦੇਖੋ ਜਾਲ ਹੈ ਜਿਹੜਾ ਪਰਾਲੀ ਨੂੰ ਖਿਲਰਨ ਤੋਂ ਬਚਾਉਂਦਾ ਔਰ ਕਾਫੀ ਸਖਤ ਹੈ। ਇਹਨੂੰ ਪੂਰੇ ਪ੍ਰੈਸ਼ਰ ਦੇ ਨਾਲ ਜੇ ਦੇਖਿਆ ਜਾਵੇ ਤਾਂ ਲਪੇਟਿਆ ਗਿਆ ਇਸ ਮਸ਼ੀਨ ਦੇ ਦੁਆਰਾ। ਔਰ ਇੱਕ ਗੇੜੇ ਦੇ ਵਿੱਚ ਹੀ ਕਾਫੀ ਪਰਾਲੀ ਇਕੱਠੀ ਕਰ ਲਈ ਹੈ ਔਰ ਲਗਭਗ ਪੰਜ ਚਾਰ ਮਿੰਟ ਦੇ ਵਿੱਚ ਹੀ ਚਾਰ ਪਿੰਨੇ ਬਣ ਗਏ ਨੇ, ਪੰਜਵਾਂ ਫੇਰ ਬਾਹਰ ਆਉਣ ਵਾਲਾ ਬਣ ਕੇ। ਔਰ ਆਹ ਖੇਤ ਨੂੰ ਪਰਾਲੀ ਇਕੱਠੀ ਕਰ ਲਈ ਗਈ ਹੈ ਜਿੱਥੇ ਅੱਗ ਲਾਉਣ ਦੀ ਲੋੜ ਨਹੀਂ ਪੈਣੀ। ਇੱਕ ਖੇਤ ਚੋਂ ਲਗਭਗ ਦਸ ਪੰਡਾਂ ਇਸ ਤਰ੍ਹਾਂ ਦੀਆਂ ਬਣ ਗਈਆਂ ਨੇ। ਫਿਰ ਇਸ ਨੂੰ ਟਰਾਲੀ ਤੇ ਚੱਕ ਕੇ ਅਜਿਹੇ ਥਾਂ ਤੇ ਲਿਜਾਇਆ ਜਾ ਕੇ ਸਟੋਰ ਕੀਤਾ ਜਾਏਗਾ ਜਿੱਥੇ ਇਹਦੀ ਵਰਤੋਂ ਕੀਤੀ ਜਾ ਸਕਦੀ ਹੋਵੇ। ਤੇ ਸਾਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਅਜਿਹੀ ਮਸ਼ੀਨਰੀ ਯੁੱਗ ਦੇ ਵਿੱਚ ਚੀਜ਼ਾਂ ਦਾ ਇਸਤੇਮਾਲ ਕੀਤਾ ਜਾਵੇ ਤਾਂ ਜੋ ਕਿ ਆਪਣੇ ਵਾਤਾਵਰਨ ਨੂੰ ਪੋਲੂਸ਼ਨ ਤੋਂ ਬਚਾਇਆ ਜਾ ਸਕੇ ਔਰ ਅੱਗ ਨਾ ਲਗਾਈ ਜਾਵੇ।